ਅਮਰੀਕਾ ਨਿਆਂ ਵਿਭਾਗ ਦਾ ਕਹਿਣਾ ਹੈ ਕਿ ਦੋ ਵਿਅਕਤੀਆਂ ਨੂੰ ਸਿਆਟਲ ਦੇ ਵਿੱਚ ਮਨੁੱਖੀ ਤਸਕਰੀ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਦੀ ਕਥਿਤ ਭੂਮਿਕਾ ਲਈ BC ਤੋਂ ਬਾਹਰ ਤੇ ਸਰਹੱਦ ਪਾਰ ਮਾਲ ਗੱਡੀਆਂ ਰਾਹੀਂ ਲੋਕਾਂ ਨੂੰ ਲਿਜਾਣ ਦੀ ਖਤਰਨਾਕ ਯੋਜਨਾ ਹੈ। ਇੱਕ US homeland security ਅਧਿਕਾਰੀ ਦੁਆਰਾ ਇੱਕ ਹਲਫਨਾਮੇ ਵਿੱਚ ਕਿਹਾ ਗਿਆ ਹੈ ਕਿ 28 ਮੈਕਸੀਕਨ ਨਾਗਰਿਕ ਸਨ ਤੇ ਇੱਕ ਕੋਲੰਬੀਆ ਦਾ ਸੀ, ਜੋ ਸਮੂਹ ਦਾ ਮਾਰਗਦਰਸ਼ਨ ਕਰ ਰਿਹਾ ਸੀ, ਜਿਸ ਦੀ ਮੌਜੂਦਗੀ ਰਾਤ 1 ਵਜੇ ਦੇ ਆਸੇ-ਪਾਸੇ ਦੇਖੀ ਗਈ, ਜਦੋਂ ਸਰਹੱਦੀ ਅਧਿਕਾਰੀਆਂ ਨੇ ਕਾਰ ਦੇ ਜਿਹੜੇ ਐਕਸ-ਰੇ ਨੇ ਉਸ ਦੇ ਵਿੱਚ ਕੁਝ ਵਿਗਾੜ ਦੇਖਿਆ। ਸੰਯੁਕਤ ਰਾਜ ਦੇ ਵਿੱਚ ਅਧਿਕਾਰੀਆਂ ਨੇ BC ਤੋਂ ਦਰਜਨਾਂ ਲੋਕਾਂ ਦੀ ਤਸਕਰੀ ਕਰਨ ਲਈ ਮਾਲ ਗੱਡੀਆਂ ਦੀ ਵਰਤੋਂ ਕਰਨ ਦੇ ਦੋਸ਼ਾਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ US ਵਿੱਚ ਅਧਿਕਾਰੀਆਂ ਨੇ ਇੱਕ ਬਹੁਤ ਖਤਰਨਾਕ ਅਪਰਾਧਿਕ ਸਾਜ਼ਿਸ਼ ਵਜੋਂ ਵਰਣਨ ਕੀਤਾ ਹੈ। ਕੇਸ ਵਿੱਚ ਦਰਜ ਕਈ ਉਦਾਹਰਨਾਂ ਵਿੱਚੋਂ ਇੱਕ ਵੈਨਕੂਵਰ ਦੇ ਦੱਖਣ ਵਿੱਚ ਪੀਸ ਆਰਚ ਬਾਰਡਰ ਕ੍ਰਾਸਿੰਗ ਤੇ US customs ਤੇ ਬਾਰਡਰ ਪ੍ਰੋਟੈਕਸ਼ਨ ਅਫਸਰਾਂ ਨੇ ਅੱਧੀ ਰਾਤ ਨੂੰ ਬਾਰਡਰ ਪਾਰ ਕਰਨ ਵਾਲੀ ਇੱਕ ਰੇਲ ਕਾਰ ਦਾ ਐਕਸ-ਰੇ ਕਰਨ ਵੇਲੇ ਕੁਝ ਵਿਗਾੜਾਂ ਨੂੰ ਵੇਖਿਆ। ਸਿਆਟਲ ਕੋਰਟਰੂਮ ਦੇ ਵਿੱਚ ਇੱਕ ਹਲਫਨਾਮੇ ਅਨੁਸਾਰ ਜਦੋਂ ਅਧਿਕਾਰੀਆਂ ਨੇ ਸ਼ੱਕੀ ਕਾਰ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ 28 ਮੈਕਸੀਕਨ ਨਾਗਰਿਕ ਤੇ ਇੱਕ ਕੋਲੰਬੀਆ ਦੇ ਨਾਗਰਿਕ ਪਲਾਸਟਿਕ ਦੀਆਂ ਗੋਲੀਆਂ ਨਾਲ ਭਰੇ ਹੋਏ ਮਿਲੇ। 2 ਮਹੀਨਿਆਂ ਤੋਂ ਵੀ ਘੱਟ ਸਮੇਂ ਬਾਅਦ ਪੀਸ ਆਰਚ ਬਾਰਡਰ ਅਧਿਕਾਰੀਆਂ ਨੇ ਰਾਤ ਨੂੰ ਇੱਕ ਹੋਰ ਮਾਲ ਰੇਲ ਗੱਡੀ ਨੂੰ ਰੋਕਿਆ ਤੇ ਉਸ ਵਿੱਚ ਸਵਾਰ 13 ਮੈਕਸੀਕਨ ਨਾਗਰਿਕਾਂ ਨੂੰ ਲੱਭ ਲਿਆ, ਜਿਨ੍ਹਾਂ ਵਿੱਚੋਂ ਦੋ ਨੇ ਓਰਟਿਜ਼ ਪਲਾਜ਼ਾ ਨੂੰ BC ਤੋਂ ਲੈਣ ਲਈ $8000 ਦਾ ਭੁਗਤਾਨ ਕਬੂਲਿਆ। ਔਰੇਗਨ ਦੇ 45 ਸਾਲਾ ਜੀਸਸ ਔਰਟਿਜ਼ ਪਲਾਂਟਾ ਤੇ ਵਾਸ਼ਿੰਗਟਨ ਦੇ 35 ਸਾਲਾ ਪਾਬਲੋ ਕੁਏਲਰ ਮੈਡੀਨਾ ਨੂੰ BC Washington ਸਰਹੱਦ ਪਾਰੋਂ ਤਸਕਰੀ ਕੀਤੇ ਜਾਣ ਦੇ ਸ਼ੱਕ ਵਿੱਚ ਤਿੰਨ ਹੋਰ ਪ੍ਰਵਾਸੀਆਂ ਦੇ ਨਾਲ ਵੀਰਵਾਰ ਨੂੰ ਗ੍ਰਿਫਤਾਰ ਕੀਤਾ ਗਿਆ। ਦੋਵਾਂ ਵਿਅਕਤੀਆਂ ਤੇ ਨਿੱਜੀ ਵਿੱਤੀ ਲਾਭ ਲਈ ਗੈਰ ਨਾਗਰਿਕ ਦੀ ਗੈਰ ਕਾਨੂੰਨੀ ਆਵਾਜਾਈ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਜੇਕਰ ਦੋਸ਼ੀ ਠਹਿਰਾਏ ਜਾਂਦੇ ਨੇ ਤਾਂ ਪੁਰਸ਼ਾਂ ਨੂੰ ਹਰੇਕ ਨੂੰ 10 ਸਾਲ ਤੱਕ ਦੀ ਕੈਦ ਤੇ $250,000 ਦਾ ਜੁਰਮਾਨਾ ਹੋ ਸਕਦਾ ਹੈ। US attorney ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹਨਾਂ ਮੁਲਜ਼ਮਾਂ ਨੂੰ ਕਥਿਤ ਤੌਰ ਤੇ ਇੱਕ ਬਹੁਤ ਹੀ ਖਤਰਨਾਕ ਤਸਕਰੀ ਯੋਜਨਾ ਨਾਲ ਜੋੜਿਆ ਗਿਆ ਹੈ, ਜਿੱਥੇ ਲੋਕਾਂ ਨੂੰ ਕੈਨੇਡਾ ਤੋਂ ਅਮਰੀਕਾ ਜਾਣ ਵਾਲੀਆਂ ਟ੍ਰੇਨਾਂ ਤੇ ਮਾਲ ਗੱਡੀਆਂ ਵਿੱਚ ਲੱਦਿਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇੱਕ ਭਰੀ ਹੋਈ ਗੱਡੀ ਵਿੱਚ ਬੰਦ ਹੋਣਾ ਖਤਰਨਾਕ ਹੈ। ਗਰਮੀ, ਠੰਡ ਜਾਂ ਹਵਾਦਾਰੀ ਦੇ ਕੋਈ ਕੰਟਰੋਲ ਨਹੀਂ ਹੈ ਤੇ ਲੱਦੇ ਹੋਏ ਡੱਬੇ ਦੇ ਅੰਦਰ ਹਿਲਜੁਲ ਕਰਨ ਨਾਲ ਲੋਕ ਜ਼ਖਮੀ ਜਾਂ ਮਾਰੇ ਵੀ ਜਾ ਸਕਦੇ ਨੇ। ਅਮਰੀਕੀ ਅਧਿਕਾਰੀ 2022 ਦੇ ਅਖੀਰ ਤੋਂ ਐਂਟਰੀਜ਼ ਪਲਾਂਟਾਂ ਤੇ ਨਜ਼ਰ ਰੱਖ ਰਹੇ ਸਨ ਤੇ ਭਰੋਸਾ ਕਰਦੇ ਸਨ ਕਿ ਉਹਨਾਂ ਨੇ ਮਦੀਨਾ ਨਾਲ ਸਰਹੱਦ ਦੇ ਪਾਰ ਪ੍ਰਵਾਸੀਆਂ ਦੀ ਤਸਕਰੀ ਕਰਨ ਨਾਲ ਕੰਮ ਕੀਤਾ ਸੀ ਤੇ ਉਹਨਾਂ ਨੂੰ ਅਮਰੀਕਾ ਵਿੱਚ ਜਾਣ ਤੋਂ ਪਹਿਲਾਂ ਅਸਥਾਈ ਤੌਰ ਤੇ ਹੋਟਲਾਂ ਤੇ ਅਪਾਰਟਮੈਂਟਾਂ ਵਿੱਚ ਰੱਖਿਆ ਸੀ। ਇਸ ਸ਼ਨੀਵਾਰ ਨੂੰ BC ਦੇ ਵਿੱਚ ਘੱਟੋ ਘੱਟ ਵੇਜਸ 65 ਸੈਂਟ ਵੱਧ ਕੇ ਯਾਨੀ ਕਿ $17.40 ਪ੍ਰਤੀ ਘੰਟਾ ਹੋ ਜਾਏਗੀ। ਪਰ BC Asian Restaurant Cafe Owners Association ਸੋਚਦੀ ਹੈ ਕਿ ਇਹ ਇੱਕ ਬੁਰਾ ਵਿਚਾਰ ਹੈ ਤੇ ਸੂਬਾਈ ਸਰਕਾਰ ਨੂੰ ਇਸ ਨੂੰ ਹੋਰ ਨਾ ਵਧਾਉਣ ਦੀ ਅਪੀਲ ਕਰ ਰਹੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਡੇਵਿਡ ਚੁੰਗ ਦਾ ਕਹਿਣਾ ਹੈ ਕਿ ਵੱਧ ਤਨਖਾਹਾਂ ਵਧਣ ਦੇ ਨਾਲ ਤੁਹਾਡੇ ਮਨਪਸੰਦ ਖਾਣ ਪੀਣ ਵਾਲੀਆਂ ਦੁਕਾਨਾਂ ਦੀਆਂ ਕੀਮਤਾਂ ਵੀ ਵਧਣਗੀਆਂ। ਸੰਭਾਵਤ ਤੌਰ ਤੇ ਕੁਝ ਸਥਾਨਾਂ ਨੂੰ ਕਾਰੋਬਾਰ ਤੋਂ ਬਾਹਰ ਹੋਣਾ ਪਵੇਗਾ।
ਉਹ ਮੰਨਦੇ ਨੇ ਕਿ ਅੱਜ ਦੀ ਆਰਥਿਕਤਾ ਦੇ ਵਿੱਚ ਬਾਹਰ ਖਾਣਾ ਬਹੁਤ ਸਾਰੇ ਲੋਕਾਂ ਲਈ ਇੱਕ ਇਲਾਜ ਹੈ ਤੇ ਜੇਕਰ ਲੋਕ ਬਾਹਰ ਖਾਣ ਲਈ ਜ਼ਿਆਦਾ ਖਰਚ ਨਹੀਂ ਕਰਨਾ ਚਾਹੁੰਦੇ ਤਾਂ ਇਹ ਮਾਲਕਾਂ ਨੂੰ ਨੁਕਸਾਨ ਪਹੁੰਚਾਏਗਾ। ਉਹ ਅਜੇ ਵੀ ਬਾਹਰ ਖਾਣ ਦੇ ਲਈ ਲਗਜ਼ਰੀ ਚਾਹੁੰਦੇ ਨੇ, ਪਰ ਉਹ ਘੱਟ ਖਰਚ ਵੀ ਕਰਦੇ ਨੇ। ਜਿੱਥੇ ਉਹ $100 ਖਰਚ ਕਰਦੇ ਨੇ, ਹੁਣ ਉਹ ਰਕਮ ਖਰਚ ਕਰਨਾ ਚਾਹੁੰਦੇ ਨੇ, ਉਹ ਸਸਤੀਆਂ ਤੇ ਘੱਟ ਚੀਜ਼ਾਂ ਖਾਂਦੇ ਨੇ। ਚੁੰਗ ਦੇ ਅਨੁਸਾਰ ਇਸ ਸਭ ਵਿੱਚ ਦੁਖੀ ਹੋਣ ਵਾਲੇ ਲੋਕਾਂ ਦਾ ਦੂਜਾ ਸਮੂਹ ਕੰਜ਼ਿਊਮਰ ਹੈ। ਉਹਨਾਂ ਕਿਹਾ ਕਿਉਂਕਿ ਸਾਨੂੰ ਕੀਮਤਾਂ ਵਧਾਉਣੀਆਂ ਪੈਣਗੀਆਂ, ਨਹੀਂ ਤਾਂ ਅਸੀਂ ਜਿਹੜੇ ਆ ਉਹ ਬਚੇ ਨਹੀਂ ਰਹਿ ਸਕਦੇ। ਮਾਲਕਾਂ ਨੂੰ ਸਿਰਫ ਇੰਨੇ ਲੰਮੇ ਸਮੇਂ ਲਈ ਦੁਖੀ ਕੀਤਾ ਜਾ ਸਕਦਾ ਹੈ, ਉਹ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੇ, ਉਹ ਰੈਸਟੋਰੈਂਟ ਬੰਦ ਕਰ ਦੇਣਗੇ। ਉਹਨਾਂ ਦੇ ਕੋਲ ਸੁਝਾਅ ਤੇ ਘੱਟੋ ਘੱਟ ਤਨਖਾਹ ਹੈ, ਉਹ ਕਾਫੀ ਚੰਗੀ ਤਰ੍ਹਾਂ ਬਚ ਸਕਦੇ ਨੇ। ਚੁੰਗ ਦਾ ਕਹਿਣਾ ਹੈ ਕਿ ਬਹੁਤ ਸਾਰੇ ਰੈਸਟੋਰੈਂਟ ਮਾਲਕ ਤੇ ਉਹਨਾਂ ਦੇ ਗਾਹਕ ਪਹਿਲਾਂ ਹੀ ਅਸਮਾਨੀ ਉੱਚੀ ਮਹਿੰਗਾਈ ਦੇ ਮਹੀਨਿਆਂ ਬਾਅਦ ਸੰਘਰਸ਼ ਕਰ ਰਹੇ ਨੇ ਤੇ ਚਿੰਤਾ ਕਰਦੇ ਨੇ ਕਿ ਤਨਖਾਹ ਵਿੱਚ ਵਾਧਾ ਉਦਯੋਗ ਤੇ ਅਸਥਾਈ ਦਬਾਅ ਪਾਏਗਾ। ਦੱਸ ਦਈਏ ਕਿ BC ਵਿੱਚ ਘੱਟੋ ਘੱਟ ਵੇਜਸ 1 ਜੂਨ ਨੂੰ $16.75 ਤੋਂ $17.40 ਹੋ ਜਾਏਗੀ, ਯਾਨੀ $17.40 ਹੋ ਜਾਏਗੀ। BC ਸਰਕਾਰ ਨੇ 3.9% ਵਾਧਾ ਨਿਵਾਸੀ ਜਿਹੜੇ ਕੇਅਰ ਟੇਕਰਾਂ, live in home support worker ਤੇ ਲਾਈਨ ਇਨ ਕੈਂਪ ਲੀਡਰਾਂ ਲਈ ਘੱਟੋ ਘੱਟ ਵੇਜਸ ਦਰਾਂ ਤੇ ਵੀ ਲਾਗੂ ਹੁੰਦਾ ਹੈ। ਇਹ ਵਾਧਾ ਲਗਭਗ 2,40,000 ਕਰਮਚਾਰੀਆਂ ਦੀ ਮਦਦ ਕਰੇਗਾ, ਜੋ ਮੌਜੂਦਾ ਸਮੇਂ ਵਿੱਚ $17 ਤੇ 40 ਸੈਂਟ ਪ੍ਰਤੀ ਘੰਟਾ ਤੋਂ ਘੱਟ ਕਮਾਈ ਕਰਦੇ ਨੇ। ਸੂਬੇ ਦਾ ਕਹਿਣਾ ਹੈ ਕਿ ਉਹ ਤਨਖਾਹਾਂ ਵਧਾਉਣਾ ਜਾਰੀ ਰੱਖੇਗਾ। ਇਹ ਤੀਜਾ ਸਾਲ ਹੈ ਜਦੋਂ ਐਡਜਸਟਮੈਂਟ ਸਾਲਾਨਾ ਘੱਟੋ ਘੱਟ ਵੇਜਸ ਵਾਧੇ ਨੂੰ ਮਹਿੰਗਾਈ ਦੇ ਨਾਲ ਜੋੜਨ ਦੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ 1 ਜੂਨ ਨੂੰ ਯੂਕੋਨ ਤੇ ਨੁਨਾਵਤ ਤੋਂ ਬਾਅਦ BC ਦੀਆਂ ਵੇਜਸ ਰਾਸ਼ਟਰ ਦੇ ਵਿੱਚ ਤੀਜੇ ਸਭ ਤੋਂ ਉੱਚੇ ਵਾਧੇ ਤੇ ਹੋਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।